ਅੱਜ ਤੱਕ ਦਾ ਅਕਾਲੀਆਂ ਦਾ, ਕਾਂਗਰਸੀਆਂ ਦਾ ਰਿਕਾਰਡ ਕਢਾ ਕੇ ਦੇਖ ਲਓ, ਜੇ ਕਦੇ ਲਲਹੇੜੀ ਦੇ ਖਾਤੇ 'ਚ ਕਦੇ 5 ਲੱਖ ਰੁਪਏ ਤੋਂ ਵੱਧ ਪਾਇਆ ਹੋਵੇ ਜਾਂ 5 ਲੱਖ ਰੁਪਏ ਖੜਾ ਹੋਵੇ ਤਾਂ ਮੈਨੂੰ ਦੱਸਿਓ। ਮੈਂ ਹੁਣੇ ਸਰਪੰਚ ਨੂੰ ਪੁੱਛਿਆ, ਮੈਂ ਕਿਹਾ ਸਰਪੰਚ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਖਾਤੇ 'ਚ ਕਿੰਨੇ ਪੈਸੇ ਰੱਖੇ ਹੋਏ ਨੇ? ਅੱਜ ਵੀ ਲਲਹੇੜੀ ਪਿੰਡ ਦੇ ਖਾਤੇ 'ਚ, ਪੰਚਾਇਤ ਦੇ ਖਾਤੇ 'ਚ 28 ਲੱਖ ਰੁਪਈਆ ਪਿਆ ਜੀ, 28 ਲੱਖ ਰੁਪਈਆ। ਜੇ ਹੁਣ ਤੁਸੀਂ ਕਹੋ ਵੀ ਮੰਤਰੀ ਨੇ ਆ ਕੇ ਨਾਲੀਆਂ ਸਾਫ਼ ਕਰਵਾਉਣੀਆਂ, ਗਲੀਆਂ ਸਾਫ਼ ਕਰਾਉਣੀਆਂ, ਮੈਂ ਤਾਂ ਕਰਾ ਨਹੀਂ ਸਕਦਾ। ਮੇਰੇ ਕੋਲ ਤਾਂ 13,246 ਪੰਚਾਇਤ ਹੈ, ਫਿਰ ਤਾਂ ਮੈਂ ਰੋਜ਼ ਸਵੇਰੇ ਫਰਾ ਚੱਕ ਕੇ ਫੇਰਦਾ ਫਿਰੀ ਜਾਇਆ ਕਰਾਂ। ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਕੇ ਜਾਂਦਾ, ਤੁਹਾਡੇ ਖਾਤੇ 'ਚ 28 ਲੱਖ ਰੁਪਈਆ ਪਿਆ, ਤੁਸੀਂ 28 ਲੱਖ ਰੁਪਈਆ ਜਿਸ ਤਰ੍ਹਾਂ ਖਰਚ ਕੇ ਮੇਰੇ ਕੋਲ ਆ ਗਏ, 28 ਲੱਖ ਰੁਪਈਆ ਮੇਰੇ ਤੋਂ ਹੋਰ ਲੈ ਜਾਓ, ਇਹ ਤੋਂ ਵੱਡੀ ਗੱਲ।
ਦੋਸਤੋ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਸਾਡੇ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਨੇ।
ਸਭ ਤੋਂ ਪਹਿਲਾਂ ਜੀ ਮੈਂ ਅੱਜ ਮੀਡੀਆ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਖੰਨਾ ਵਿਖੇ ਕਵਰੇਜ ਕਰਨ ਲਈ ਅੱਜ ਸਵੇਰ ਦੇ ਸਾਡੇ ਨਾਲ ਬੜਾ ਸੰਘਰਸ਼ ਕਰ ਰਹੇ ਹੋ, ਜਾ ਰਹੇ ਹੋ, ਪਿੰਡਾਂ ਦੇ ਵਿੱਚ ਕਵਰੇਜ ਕੀਤੀ ਹੈ। ਤੁਸੀਂ ਆਪ ਮੁਹਾਰੇ ਦੇਖਿਆ ਕਿ ਲੋਕਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ ਨੂੰ ਲੈ ਕੇ ਕਿੰਨਾ ਕਰੇਜ਼ ਹੈ। ਚਾਹੇ ਫ੍ਰੀ ਬਿਜਲੀ ਦੀ ਗੱਲ ਕਰੀਏ, ਖੇਤਾਂ ਨੂੰ ਦਿਨ 'ਚ ਬਿਜਲੀ ਦੀ ਗੱਲ ਕਰੀਏ, 24 ਘੰਟੇ ਬਿਜਲੀ ਦੀ ਗੱਲ ਕਰੀਏ, ਚਾਹੇ ਇਲਾਜ ਦੀ ਗੱਲ ਕਰੀਏ, ਫ੍ਰੀ ਇਲਾਜ ਦੀ ਗੱਲ ਕਰੀਏ, ਗਰੀਬ ਤੋਂ ਲੈ ਕੇ ਅਮੀਰ ਤੱਕ ਸਾਰਿਆਂ ਨੂੰ ਇਲਾਜ ਮਿਲਣ ਦੀ ਗੱਲ ਕਰੀਏ, ਚਾਹੇ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰੀਏ, ਬੱਚਿਆਂ ਨੂੰ ਫ੍ਰੀ 'ਚ ਤਲੀਮ ਦੀ ਗੱਲ ਕਰੀਏ, ਪੜ੍ਹਾਈ ਦੀ ਟਾਈਮ ਸਿਰ ਕਿਤਾਬਾਂ ਮਿਲਦੀਆਂ ਨੇ ਔਰ ਮਿਡ ਡੇ ਮੀਲ ਬਹੁਤ ਅੱਛਾ ਮਿਲਦਾ ਹੈ। ਚਾਹੇ 55,000 ਨੌਕਰੀਆਂ ਜੋ ਦਿੱਤੀਆਂ ਨੇ 3.75 ਸਾਲ 'ਚ, ਚਾਹੇ ਉਹਦੀ ਗੱਲ ਕਰੀਏ, ਬੜੇ ਸੈਟਿਸਫਾਈਡ ਨੇ ਲੋਕ। ਕੱਲ੍ਹ ਪਰਸੋਂ ਨੂੰ ਬੀਤੀ ਜਿਹੜੇ ਆਉਣ ਵਾਲੀ ਜਿਹੜੀ ਪਰਸੋਂ ਹੈ, ਸੰਡੇ ਵਾਲੇ ਦਿਨ ਵੋਟਾਂ ਪੈਣੀਆਂ ਨੇ ਔਰ ਸੰਡੇ ਦਾ ਦਿਨ ਹੈ। ਵੋਟਾਂ ਲੋਕਾਂ ਨੇ ਦੇਖਿਓ ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ ਬਹੁਤ ਜ਼ਿਆਦਾ ਵੋਟ ਪਾਉਣੀ ਹੈ ਔਰ ਉਹਦਾ ਜਿਹੜਾ ਰਿਜ਼ਲਟ ਆਊਗਾ 17 ਤਰੀਕ ਨੂੰ, ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਅੰਦਰ ਭਾਰੀ ਬਹੁਮਤ ਦੇ ਨਾਲ, ਪ੍ਰਚੰਡ ਬਹੁਮਤ ਦੇ ਨਾਲ ਜਿੱਤੂਗੀ। ਔਰ ਖਾਸ ਤੌਰ 'ਤੇ ਜੇ ਮੈਂ ਹਲਕੇ ਖੰਨੇ ਦੀ ਗੱਲ ਕਰਾਂ, ਪੂਰੇ 16 ਬਲਾਕ ਸੰਮਤੀਆਂ ਦੀਆਂ ਜਿਹੜੀਆਂ ਸੀਟਾਂ ਨੇ, ਮੈਨੂੰ ਤਾਂ ਇੱਦਾਂ ਲੱਗਦਾ ਕਿ ਕਲੀਨ ਸਵੀਪ ਹੋਊਗੀ ਔਰ ਜਿਹੜੇ ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ, ਉਹ ਵੀ ਅਸੀਂ 100% ਜਿੱਤ ਰਹੇ ਹਾਂ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਵੋਟਰਾਂ ਨੂੰ, ਸਪੋਰਟਰਾਂ ਨੂੰ ਅਪੀਲ ਕਰਦਾ, ਤੁਸੀਂ ਪਹਿਲਾਂ ਵੀ ਬਹੁਤ ਪਿਆਰ ਦਿੱਤਾ, ਹੁਣ ਵੀ ਇੰਨਾ ਸਤਿਕਾਰ ਪਿਆਰ ਦੇ ਰਹੇ ਹੋ। ਤੁਸੀਂ ਸਾਰੇ ਜਣੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ। ਆਪਾਂ ਸਾਰੇ ਜਣੇ ਪੰਜਾਬ ਦੇ ਤਰੱਕੀ ਦੇ ਲਈ, ਪੰਜਾਬ ਦੇ ਵਿਕਾਸ ਦੇ ਲਈ ਕੰਮ ਕਰਾਂਗੇ। ਮੇਰੀਆਂ ਇੰਨੀਆਂ ਹੀ ਬੇਨਤੀਆਂ ਨੇ ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬੇਨਤੀ ਕਰਦਾ ਕਿ 14 ਤਰੀਕ ਦਿਨ ਸੰਡੇ ਵਾਲੇ ਦਿਨ ਸਾਰੇ ਜਣੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਆਇਓ, ਤਾਂ ਜੋ ਭਗਵੰਤ ਸਿੰਘ ਮਾਨ ਜੀ ਦੇ ਆਪਾਂ ਹੱਥ ਹੋਰ ਮਜ਼ਬੂਤ ਕਰ ਸਕੀਏ।